ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਵੀਚਾਰੀਏ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਗੁਰਬਾਣੀ ਦੇ ਕੁਝ ਸ਼ਬਦਾਂ ਦੇ ਅਰਥ ਸਾਂਝੇ ਕੀਤੇ ਜਾਂਦੇ ਹਨ। ਕੁਝ ਸ਼ਬਦ ਜਿਹੜੇ ਕਿਵੇਂ ਪੜ੍ਹਨੇ ਨੇ, ਉਹ ਵਿਚਾਰੇ ਜਾਂਦੇ ਹਨ। ਅੱਜ ਗੁਰਬਾਣੀ ਦੇ ਵਿੱਚੋਂ ਇੱਕ ਸ਼ਬਦ ਹੈ ਜੋ ਦੋ ਤਰ੍ਹਾਂ ਗੁਰਬਾਣੀ ਵਿੱਚ ਲਿਖਿਆ ਹੋਇਆ ਮਿਲ ਜਾਂਦਾ ਹੈ। ਸੱਸੇ ਨੂੰ ਲਾਮ, ਬਾਵੇ ਨੂੰ ਸਿਹਾਰੀ ਸੇਵ, ਤੇ ਥੋੜਾ ਸਪੇਸ ਦੇ ਕੇ ਨਾਲ ਨੰਨਾ ਮੁਕਤਾ। ਇਸ ਤਰੀਕੇ ਨਾਲ ਸੱਸੇ ਨੂੰ ਲਾਮ, ਵਾਵਾ, ਨੰਨੇ ਨੂੰ ਸਿਹਾਰੀ ਸੇਵਨ। ਇਹਨਾਂ ਬਚਨਾਂ ਨੂੰ ਕਿਵੇਂ ਪੜ੍ਹਨਾ ਹੈ, ਇਹ ਗੁਰਬਾਣੀ ਦੇ ਵਿੱਚੋਂ ਅਸਾਂ ਸਿੱਖਣਾ ਹੈ। ਤੋ ਆਓ, ਸਭ ਤੋਂ ਪਹਿਲਾਂ ਇੱਕ ਪੰਕਤੀ ਹੈ ਗੁਰਬਾਣੀ ਦੇ ਵਿੱਚ, ਮਾਰੂ ਸੋਹਲਿਆਂ ਦੀ ਬਾਣੀ ਜਿਹਨੂੰ ਕਹਿੰਦੇ ਆ, ਦਸ ਸੌ ਛਿਆਲੀ ਅੰਗ ਦੇ ਉੱਤੇ ਹੈ। ਮਨਮੁਖ ਸੇਵ ਨਾ ਜਾਣਨ ਕਾਚੇ। ਮਨਮੁਖ, ਖੱਖੇ ਨੂੰ ਔਂਕੜ ਨਹੀਂ ਹੈ, ਨਾ ਹੀ ਸਿਹਾਰੀ ਹੈ। ਤੋ ਮਨਮੁਖ, ਖੱਖੇ ਨੂੰ ਜੇ ਔਂਕੜ ਹੋਵੇ ਤਾਂ ਇੱਕ ਮਨਮੁਖ, ਤੇ ਜੇ ਖੱਖੇ ਨੂੰ ਔਂਕੜ ਨਾ ਹੋਵੇ ਤਾਂ ਬਹੁਵਚਨ ਸ਼ਬਦ ਹੁੰਦਾ ਮਨਮੁਖ, ਬਹੁਤੇ ਮਨਮੁਖ। ਸੇਵ, ਸੱਸੇ ਨੂੰ ਲਾਮ, ਵਾਵੇ ਨੂੰ ਸਿਹਾਰੀ ਸੇਵ। ਜਦੋਂ ਇਸ ਤਰ੍ਹਾਂ ਲਿਖਿਆ ਹੋਵੇ ਤਾਂ ਸਿਹਾਰੀ ਦੇ ਨਾਲ ਇਸਤਰੀਲਿੰਗ ਸ਼ਬਦ ਬਣਦਾ, ਅਰਥ ਹੁੰਦਾ ਸੇਵਾ, ਸੇਵਾ ਕਰਨੀ। ਕੋਈ ਸੇਵਾ ਕਰਨਾ ਨਹੀਂ ਕਹਿੰਦੇ, ਸੇਵਾ ਕਰਨੀ ਤੋਂ ਭਾਵ ਹੁੰਦਾ ਇਸਤਰੀਲਿੰਗ ਸ਼ਬਦ ਹੈ। ਇਸ ਤਰੀਕੇ ਦੇ ਨਾਲ ਮਨਮੁਖ ਸੇਵ ਨਾ ਜਾਣਨ ਕਾਚੇ। ਜਦੋਂ ਜਾਣਨ ਨੰਨੇ ਨੂੰ ਸਿਹਾਰੀ ਨਾਲ ਲੱਗੀ ਹੋਵੇ, ਬਹੁਵਚਨ ਸ਼ਬਦ ਹੁੰਦਾ ਜਾਣਦੇ। ਜਿਹੜੇ ਮਨਮੁਖ ਲੋਕ ਨੇ, ਉਹ ਗੁਰੂ ਦੀ ਸੇਵਾ ਕਰਨੀ, ਉਹਦੀ ਸ਼ਰਨ ਵਿੱਚ ਆਉਣਾ, ਨਾਮ ਜਪਣਾ ਨਹੀਂ ਜਾਣਦੇ, ਕਿਉਂਕਿ ਉਹਨਾਂ ਦਾ ਜਿਹੜਾ ਆਤਮਿਕ ਜੀਵਨ ਹੈ ਕੱਚਿਆਂ ਦੀ ਤਰ੍ਹਾਂ ਹੁੰਦਾ, ਕੱਚੇ ਹੁੰਦੇ ਉਹ। ਤੋ ਸਤਿਗੁਰ ਕਹਿੰਦੇ ਨੇ ਮਨਮੁਖ ਜਿਹੜੇ ਮਨ ਮਗਰ ਤੁਰਦੇ ਨੇ, ਮਨ ਦੇ ਮੁਰੀਦ ਨੇ, ਉਹ ਗੁਰੂ ਦੀ ਸੇਵਾ ਨਹੀਂ ਜਾਣਦੇ, ਉਹ ਕੱਚੇ ਹੁੰਦੇ ਨੇ, ਉਹ ਪੱਕਦੇ ਨਹੀਂ, ਉਹਨਾਂ ਦਾ ਵਿਸ਼ਵਾਸ ਭਰੋਸਾ ਪੱਕਾ ਨਹੀਂ ਹੁੰਦਾ। ਤੋ ਇੱਥੇ ਸ਼ਬਦ ਹੈ ਸੱਸੇ ਨੂੰ ਲਾਮ, ਵਾਵਾ ਨੂੰ ਸਿਹਾਰੀ ਸੇਵ, ਸਪੇਸ ਦੇ ਕੇ ਥੋੜਾ ਫਰਕ ਦੇ ਕੇ ਨਾਲ ਨੰਨਾ ਮੁਕਤਾ ਹੈ। ਤੋ ਇਹਨੂੰ ਸੇਵਿਨ ਪੜ੍ਹਨਾ ਗਲਤ ਹੈ, ਤੋ ਸੇਵ ਨਾ ਇਸ ਤਰੀਕੇ ਨਾਲ ਪਾਠ ਕਰਨਾ ਹੈ। ਤੋ ਅੱਗੇ ਪੰਕਤੀ ਇੱਕ ਹੋਰ ਗੁਰਬਾਣੀ ਦੇ ਵਿੱਚ ਅਸੀਂ ਪੜਾਂਗੇ, ਸਤਿਗੁਰ ਸੇਵਨ ਸੇ ਵਡ ਭਾਗੀ। ਸਤਿਗੁਰ, ਰਾਰੇ ਨੂੰ ਔਂਕੜ ਹੈ ਸਤਿਗੁਰ ਦੇ ਨੂੰ, ਤੋ ਗੁਰੂ ਇੱਕ ਵਚਨ ਪੁਲਿੰਗ ਹੈ, ਇਸ ਕਰਕੇ ਰਾਰੇ ਨੂੰ ਔਂਕੜ ਲੱਗੀ ਹੋਈ ਹੈ। ਪਰ ਸੇਵਨ ਜਦੋਂ ਸੱਸੇ ਨੂੰ ਲਾਮ, ਬਾਵਾ, ਨੰਨੇ ਨੂੰ ਸਿਹਾਰੀ ਸ਼ਬਦ ਹੋਵੇ ਤਾਂ ਸੇਵਨ ਅਰਥ ਹੁੰਦਾ ਸੇਮਦੇ ਹਨ, ਚੇਤੇ ਕਰਦੇ ਹਨ, ਯਾਦ ਕਰਦੇ ਹਨ। ਤੋ ਬਹੁਤੇ ਹੈ, ਬਹੁਵਚਨ।
ਸਤਿਗੁਰ ਸੇਵਨ, ਜਿਹੜੇ ਸਤਿਗੁਰ ਨੂੰ ਸੇਵਦੇ ਹਨ, ਜਿਹੜੇ ਗੁਰੂ ਨੂੰ ਚੇਤੇ ਕਰਦੇ ਹਨ। ਸੇ, ਇਹਦਾ ਪਤਾ ਸਾਨੂੰ ਸੇ ਸ਼ਬਦ ਤੋਂ ਵੀ ਲੱਗਦਾ ਕਿ ਇਹ ਬਹੁਵਚਨ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਜਦੋਂ ਸੱਸੇ ਨੂੰ ਲਾਵਾਂ ਸੇ ਸ਼ਬਦ ਵਰਤਿਆ ਤਾਂ ਬਹੁਵਚਨ ਵਾਸਤੇ ਵਰਤਿਆ ਜਾਂਦਾ ਜਾਂਦਾ ਹੈ। ਪਰ ਜੇ ਹੋੜਾ ਹੋਵੇ ਸੱਸੇ ਨੂੰ ਸੋ, ਤਾਂ ਇੱਕ ਵਚਨ ਵਾਸਤੇ ਵਰਤਿਆ ਜਾਂਦਾ ਹੈ। ਸੋ ਇੱਥੇ ਸ਼ਬਦ ਸੱਸੇ ਨੂੰ ਲਾਮ ਸੇ, ਵਡਭਾਗੀ ਤੋਂ ਭਾਵ ਵੱਡਿਆਂ ਭਾਗਾਂ ਵਾਲੇ। ਸਤਿਗੁਰੂ ਨੂੰ ਜਿਹੜੇ ਸੇਵਦੇ ਹਨ, ਜੋ ਗੁਰੂ ਦੀ ਸ਼ਰਨ ਵਿੱਚ ਰਹਿੰਦੇ ਹਨ, ਨਾਮ ਜਪਦੇ ਹਨ, ਉਹ ਵੱਡੇ ਭਾਗਾਂ ਵਾਲੇ ਹਨ, ਸਤਿਗੁਰ ਆਖਦੇ ਨੇ। ਤੋ ਇੱਥੇ ਸੱਸੇ ਨੂੰ ਲਾਮ ਬਾਵਾ, ਨੰਨੇ ਨੂੰ ਸਿਆਰੀ ਸੇਵਨ, ਇਹਨੂੰ ਇਕੱਠਾ ਪੜ੍ਹਨਾ ਹੈ ਸੇਵਨ। ਇੱਕ ਗੁਰਬਾਣੀ ਤੋਂ ਪੰਕਤੀ ਅਸੀਂ ਇੱਕ ਹੋਰ ਲੈ ਲੈਂਦੇ ਹਾਂ ਜੋ ਗੁਰਬਾਣੀ ਵਿੱਚ ਦਰਜ ਹੈ ਔਰ ਗਿਆਰਾਂ ਸੌ ਸੱਤਰ ਅੰਗ ਦੇ ਉੱਤੇ ਹੈ, ਤੇ ਜਿਹੜੀ ਪਿਛਲੀ ਪੰਕਤੀ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਹੈ ਮੈਂ, ਸਤਿਗੁਰ ਸੇਵਨ ਸੇ ਵਡਭਾਗੀ, ਉਹ ਦਸ ਸੌ ਚੁਤਾਲੀ ਅੰਗ ਦੇ ਉੱਤੇ ਹੈ। ਜਿਹੜੀ ਹੁਣ ਬੋਲਣ ਲੱਗਿਆ ਇਹ ਗਿਆਰਾਂ ਸੌ ਸੱਤਰ ਅੰਗ ਦੇ ਉੱਤੇ ਦਰਜ ਹੈ। ਗੁਰ ਸੇਵ ਨ ਭਾਈ ਸੇ ਚੋਰ ਚੋਰ। ਗੁਰ ਰਾਰੇ ਨੂੰ ਔਂਕੜ ਨਹੀਂ ਹੈ ਗੁਰ ਦੇ ਨੂੰ, ਗੁਰੂ ਦੀ ਸੇਵਾ ਦੀ ਸ਼ਬਦ ਸੰਬੰਧਕ ਨਾਲ ਆਣ ਕਰਕੇ ਗੁਰ ਦੇ ਰਾਰੇ ਨੂੰ ਔਂਕੜ ਨਹੀਂ ਲੱਗੀ ਹੈ, ਪੁਲਿੰਗ ਇੱਕ ਵਚਨ ਹੈ ਗੁਰ ਸ਼ਬਦ। ਗੁਰ ਸੇਵ ਨ ਭਾਈ, ਸੇਵ ਸੱਸੇ ਨੂੰ ਲਾਵਾਂ ਬਾਵਾ ਸੇਵ, ਤੇ ਥੋੜਾ ਫਰਕ ਪਾ ਕੇ ਨਾਲ ਨੰਨਾ ਲਿਖਿਆ ਹੋਇਆ ਹੈ। ਇਹਨੂੰ ਸੇਵਨ ਪਾਠ ਨਹੀਂ ਪੜ੍ਹਨਾ। ਜਦੋਂ ਵੀ ਕਿਤੇ ਗੁਰਬਾਣੀ ਦੇ ਵਿੱਚ ਸੱਸੇ ਨੂੰ ਲਾਵਾਂ ਬਾਵਾ ਨਾਲ ਨੰਨਾ ਲਿਖਿਆ ਹੋਇਆ ਮਿਲ ਜਾਵੇ ਤਾਂ ਉਹਨੂੰ ਸੇਵ ਨਾ ਇਸ ਤਰ੍ਹਾਂ ਪਾਠ ਕਰਨਾ, ਸੇਵਨ ਨਹੀਂ ਕਰਨਾ ਹੈ। ਗੁਰ ਸੇਵ ਨ ਭਾਈ, ਗੁਰੂ ਦੀ ਸੇਵਾ ਚੰਗੀ ਨਹੀਂ ਲੱਗੀ। ਸੇ ਚੋਰ ਚੋਰ, ਸੇ ਸੱਸੇ ਸਿਹਾਰੀ ਸੇ, ਉਹ ਮਨੁੱਖ ਜਿਹਨਾਂ ਨੂੰ ਗੁਰੂ ਦੀ ਸੇਵਾ ਚੰਗੀ ਨਹੀਂ ਲੱਗੀ, ਉਹ ਚੋਰਾਂ ਤੋਂ ਵੀ ਵੱਡੇ ਚੋਰ ਹੈ, ਸਤਿਗੁਰ ਕਹਿੰਦੇ ਨੇ। ਤੋ ਇਸ ਤਰੀਕੇ ਦੇ ਨਾਲ ਅਸੀਂ ਦੇਖਿਆ ਕਿ ਜਿਹੜਾ ਸੇਵ ਸ਼ਬਦ ਹੈ, ਸੱਸੇ ਨੂੰ ਲਾਵਾਂ ਬਾਵੇ ਸਿਹਾਰੀ, ਥੋੜਾ ਫਰਕ ਦੇ ਕੇ ਨੰਨਾ ਨਾਲ ਲਿਖਿਆ ਹੋਵੇ, ਉਹਨੂੰ ਸੇਵ ਨਾ ਇਸ ਤਰ੍ਹਾਂ ਪਾਠ ਕਰਨਾ ਹੈ। ਜਦੋਂ ਸੱਸੇ ਨੂੰ ਲਾਵਾਂ ਬਾਵਾ ਨੰਨੇ ਨੂੰ ਸਿਹਾਰੀ ਹੋਵੇ, ਉਹਨੂੰ ਸੇਵਨ ਪਾਠ ਪੜ੍ਹਨਾ ਹੈ। ਜਦੋਂ ਸੱਸੇ ਨੂੰ ਲਾਵਾਂ ਬਾਵਾ ਤੇ ਨੰਨਾ ਨਾਲ ਲਿਖਿਆ ਹੋਵੇ, ਥੋੜਾ ਸਪੇਸ ਦੇ ਕੇ, ਉਹਨੂੰ ਵੀ ਸੇਵਨ ਇਸ ਤਰ੍ਹਾਂ ਪਾਠ ਕਰਨਾ ਹੈ। ਸੋ ਇਹ ਗੁਰਬਾਣੀ ਦੇ ਵਿੱਚੋਂ ਸਾਨੂੰ ਸਿੱਖਣਾ ਹੈ। ਗੁਰਬਾਣੀ ਸਾਨੂੰ ਸਿਖਾਉਂਦੀ ਹੈ, ਕਿਉਂਕਿ ਗੁਰਬਾਣੀ ਦੀ ਵਿਆਖਿਆ ਜਿਹੜੀ ਹੈ ਉਹ ਗੁਰਬਾਣੀ ਹੀ ਕਰਦੀ ਹੈ। ਇਸ ਕਰਕੇ ਇਹ ਜਿਹੜਾ ਚੈਨਲ ਹੈ ਬਣਾਇਆ ਹੋਇਆ YouTube ਦਾ, ਆਓ ਗੁਰਬਾਣੀ ਵੀਚਾਰੀਏ, ਇਸ ਚੈਨਲ ਨੂੰ ਆਪ ਜੀ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ ਤਾਂ ਕਿ ਗੁਰਬਾਣੀ ਦੀ ਵਿਚਾਰ ਬਹੁਤੀਆਂ ਸੰਗਤਾਂ ਤੱਕ ਪਹੁੰਚ ਸਕੇ। ਆਪ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।